ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰ ਨੇ ਸਾਡੇ ਤੇ ਬਹੁਤ ਮਿਹਰ ਕੀਤੀ ਹੈ। ਬਾਜਾਂ ਵਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਜੀ ਦੀ ਤੁਸੀਂ ਪੁੱਤਰ ਧੀਆਂ ਬਣੇ ਹੋ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਆ। ਬਹੁਤ ਤੁਹਾਡਾ ਧੰਨਵਾਦ। ਸਾਡੇ ਸਿੰਘ ਸਾਹਿਬਾਨ ਪੰਜ ਪਿਆਰੇ ਸਾਡੇ ਕੋਲ ਪਹੁੰਚੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਕਿਉਂ ਅੱਜ ਤੁਸੀਂ ਉਹ ਦਸ਼ਮੇਸ਼ ਪਿਤਾ ਦੀ ਖੰਡੇ ਬਾਟੇ ਦੀ ਦਾਤ ਲਈ ਆ, ਪਹੁਲ ਲਈ ਆ, ਜਿਹਨੂੰ ਦੁਨੀਆ ਤਰਸਦੀ ਆ। ਅੱਜ ਤੁਸੀਂ ਉਹ ਵਧਾਈ ਦੇ ਪਾਤਰ ਬਣੇ ਹੋ ਤੇ ਬਹੁਤ ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਤੁਹਾਡੇ ਤੇ ਗੁਰੂ ਕਿਰਪਾ ਕਰੇ, ਬਾਣੀ ਪੜ੍ਹਨ ਸੁਣਨ ਦਾ ਤੁਹਾਨੂੰ ਪਿਆਰ ਬਖਸ਼ਿਸ਼ ਕਰੇ, ਸੇਵਾ ਸਿਮਰਨ ਕਰਦਾ ਬਖਸ਼ਿਸ਼ ਕਰੇ, ਪਿਆਰ ਬਖਸ਼ੇ, ਗੁਰੂ ਦਾ ਬਾਣੀ ਦਾ ਆਪਣਾ ਪਿਆਰ ਬਣਿਆ ਰਹੇ ਸਾਰਿਆਂ ਦਾ। ਸੋ ਸਾਡੇ ਸਿੰਘ ਸਾਹਿਬਾਨ ਸਿੱਖ ਵਿਰਸਾ ਸੰਭਾਲ ਪੰਜਾਬ, ਜਿਨ੍ਹਾਂ ਦੀ ਬਹੁਤ ਵੱਡੀ ਡਿਊਟੀ ਹੈ, ਅੱਜ ਸਾਢੇ ਤਿੰਨ ਸੌ ਸਾਲੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਮਨਾ ਰਹੀ ਆ ਸਾਰੀ ਸਿੱਖ ਕੌਮ, ਤੇ ਇਹਨਾਂ ਦੀ ਬਹੁਤ ਵੱਡੀ ਡਿਊਟੀ ਹੈ ਪੰਜ ਪਿਆਰਿਆਂ ਦੀ, ਸਾਹਿਬਾਨਾਂ ਦੀ, ਸਾਰੇ ਅੰਮ੍ਰਿਤ ਦੀ ਦਾਤ ਜਿੱਥੇ ਅੱਜ ਇਹ ਬਹੁਤ ਦੂਰ ਦੂਰ ਤੱਕ ਸੋ ਇਹ ਸੇਵਾ ਨਿਭਾ ਰਹੇ ਨੇ। ਅਸੀਂ ਇਹਨਾਂ ਦਾ ਵੀ ਇੱਥੇ ਮਹਿਲ ਕਲਾਂ ਦੀ ਸਰਬੱਤ ਸਾਰੀ ਸੰਗਤ ਵੱਲੋਂ, ਸਾਰੇ ਨਗਰ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦੇ ਹਾਂ, ਜਿਉ ਆਇਆਂ ਕਹਿੰਦੇ ਹਾਂ। ਫਿਰ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।